ਇਹਦੇ ਤਿੰਨ ਕੰਮ ਹੈ। ਇੱਕ ਤਾਂ ਜਥੇਬੰਦੀ ਬਣਾਉਣਾ ਪਿੰਡ ਪਿੰਡ ਦੇ ਵਿੱਚ, ਤਾਂ ਕਿ ਉਹ ਪਿੰਡ ਦੀ ਭਲਾਈ ਲਈ ਚਰਚਾ ਕਰਨ, ਬੈਠਣ। ਜਿਵੇਂ ਸਾਡੇ ਦੇਸ਼ ਦੇ ਵਿੱਚ ਖੇਤੀ ਹੈ ਅੱਜ ਜਿਹੜੀ ਹੋ ਰਹੀ ਹੈ, ਪਹਿਲੇ ਪਰੰਪਰਾਗਤ ਖੇਤੀ ਦੇ ਵਿੱਚ ਆਪਣੇ ਬੀਜ ਆਪਣੇ ਕੋਲ ਹੁੰਦੇ ਸੀਗੇ ਔਰ ਆਪਣਾ ਖਾਦ ਆਪਣੇ ਕੋਲ ਹੁੰਦਾ ਸੀਗਾ।
ਕਿ ਜਿਹਦੇ ਕੋਲ ਜ਼ਮੀਨ ਹੈ ਇਕੱਲੀ ਜਾਂ ਖੇਤੀਬਾੜੀ ਕਰਦਾ ਹੈ, ਇਕੱਲਾ ਉਹੀ ਕਿਸਾਨ ਨਹੀਂ ਹੈਗਾ। ਜਿਹੜਾ ਖੇਤੀ ਦੇ ਇਰਦ ਗਿਰਦ, ਪਿੰਡ ਦੇ ਇਰਦ ਗਿਰਦ ਜਿਹੜੇ ਦੂਜੇ ਧੰਦੇ ਨੇ, ਦੂਜੇ ਜਿਹੜਾ ਕਲਾ ਕੌਸ਼ਲ ਨੇ, ਦੂਜੀ ਜਿਹੜੀ ਕਲਾਵਾਂ ਨੇ, ਵਿਦਿਆਵਾਂ ਨੇ, ਜਿਹੜਾ ਹੁਨਰ ਨੇ, ਜਿਹੜੇ ਉਹਦੇ ਕਾਰੀਗਰ ਨੇ, ਉਹ ਵੀ ਕਿਸਾਨ ਨੇ।
ਹਾਂ ਹਾਂ ਇਸ ਤਰੀਕੇ ਨਾਲ ਉਹਨਾਂ ਦੇ ਜੀਵਨ ਦਾ ਕਿਸ ਤਰੀਕੇ ਨਾਲ ਉਹਨਾਂ ਦਾ ਸੁਧਾਰ ਹੋ ਸਕਦਾ ਹੈ, ਤਾਂ ਉੱਥੇ ਘੋੜੀ ਪਾਲਣ ਵੀ ਹੈ, ਕੁੱਤੇ ਪਾਲਣ ਵੀ ਹੈ, ਬੱਕਰੀ ਪਾਲਣ ਵੀ ਹੈ, ਭੇਡ ਪਾਲਣ ਵੀ ਹੈ, ਗਊ ਪਾਲਣ ਵੀ ਹੈ, ਮੱਝ ਪਾਲਣ ਵੀ ਹੈ, ਮੁਰਗੀ ਪਾਲਣ ਵੀ ਹੈ, ਕਬੂਤਰ ਪਾਲਣ ਵੀ ਹੈ, ਸਾਰਾ ਉੱਥੇ ਰੱਖਿਆ ਹੋਇਆ ਹੈ। ਬੀਜ ਇੱਕ ਇਸ ਤਰੀਕੇ ਦੀ ਚੀਜ਼ ਹੈ ਜਿਹਦੇ ਨਾਲ ਦੁਨੀਆ ਚੱਲਦੀ ਹੈ, ਸ੍ਰਿਸ਼ਟੀ ਚੱਲਦੀ ਹੈ। ਤੋ ਬੀਜ ਨੂੰ ਮੁੱਖ ਰੱਖਦੇ ਹੋਏ, ਔਰ ਸਭ ਤੋਂ ਜ਼ਿਆਦਾ ਇਨਕਮ ਬੀਜ ਬਣਾਉਣ ਦੇ ਵਿੱਚ ਹੈ ਦੁਨੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਤਾਂ ਖਾਸ ਤੌਰ ਤੇ। ਕਿਸਾਨ ਜਥੇਬੰਦੀ ਦਾ ਮਤਲਬ ਹੀ ਇਹ ਸਮਝਦੇ ਲੋਕੀ ਕਿ ਜਿੰਦਾਬਾਦ ਮੁਰਦਾਬਾਦ ਕਰਨ ਵਾਲੇ, ਧਰਨਾ ਦੇਣ ਵਾਲੇ, ਆਗ ਲਗਾਉਣ ਵਾਲੇ। ਬਾਜ਼ਾਰ ਦੇ ਵਿੱਚ ਜਿਹੜੇ ਵਿਚੋਲੇ ਜ਼ਿਆਦਾ ਮੁਨਾਫਾ ਕਮਾ ਲੈਂਦੇ, ਉਹਦੇ ਬਜਾਏ ਕਿਸਾਨ ਹੀ ਆਪਣੀ ਚੀਜ਼ ਨੂੰ ਔਰ ਦੇਸ਼ ਹੀ ਨਹੀਂ ਵਿਦੇਸ਼ ਤੱਕ ਵੇਚਣ ਵਾਲਾ ਬਣੇ, ਤਾਂ ਖਰਗੋਸ਼ ਪਾਲਣ ਵੀ ਸਿਖਾਇਆ ਜਾਏ। ਤਾਂ ਕਿਸਾਨ ਦਾ ਭਲਾ ਕਿਸ ਤਰੀਕੇ ਨਾਲ ਹੋ ਸਕਦਾ ਹੈ? ਜਿਹਦੇ ਕੋਲ ਹੋਰ ਕੁਝ ਨਹੀਂ ਤਾਂ ਕਮਰਾ ਹੈ ਪੁਰਾਣਾ, ਮਸ਼ਰੂਮ ਪੈਦਾ ਕਰਕੇ ਉਹਦਾ ਪਰਿਵਾਰ ਦਾ ਭਲਾ ਹੋ ਸਕਦਾ ਹੈ। ਮਸ਼ਰੂਮ ਦਾ ਟ੍ਰੇਨਿੰਗ ਸੈਂਟਰ ਇੱਥੇ ਜੈਪੁਰ ਦੇ ਵਿੱਚ ਬਣਾਇਆ ਹੋਇਆ।
ਨਮਸਕਾਰ। ਅੱਜ ਸਾਡਾ ਸੁਭਾਗਿਆ ਹੈ, ਸਾਡੇ ਨਾਲ ਭਾਰਤੀ ਕਿਸਾਨ ਸੰਘ ਦੇ ਅਖਿਲ ਭਾਰਤੀ ਬੀਜ ਸੰਰਕਸ਼ਣ ਪ੍ਰਮੁੱਖ ਸ਼੍ਰੀ ਕ੍ਰਿਸ਼ਨ ਮੁਰਾਰੀ ਜੀ, ਮੇਰੇ ਬਹੁਤ ਪੁਰਾਣੇ ਮਿੱਤਰ ਨੇ, ਅੱਜ ਆਏ ਹੋਏ ਨੇ। ਮੁਰਾਰੀ ਜੀ ਬਠਿੰਡਾ ਰਹਿੰਦੇ ਨੇ ਔਰ ਬਠਿੰਡੇ 'ਚ ਰਹਿ ਕੇ ਪੂਰੇ ਹਿੰਦੁਸਤਾਨ 'ਚ ਦੇਸੀ ਬੀਜਾਂ ਨੂੰ ਬਚਾਉਣ ਦਾ ਕੰਮ ਜਿਹੜਾ ਕਰਨਾ ਹੈ, ਇੱਕ ਰਚਨਾਤਮਕ ਕਿਸਾਨ ਸੰਘ ਦਾ, ਉਹਦੇ ਇੰਚਾਰਜ ਨੇ, ਉਹਦੇ ਬਾਰੇ ਕੰਮ ਕਰਦੇ ਨੇ। ਤੇ ਮੈਨੂੰ ਲੱਗਦਾ ਕਿ ਵੀ ਮੁਰਾਰੀ ਜੀ ਨਾਲ ਗੱਲ ਕਰਨੀ ਚਾਹੀਦੀ ਕਿ ਬਈ ਕਿਸਾਨ ਜਥੇਬੰਦੀ ਹੋਵੇ, ਜਿਵੇਂ ਕਿਸਾਨ ਯੂਨੀਅਨਾਂ ਹੈਗੀਆਂ ਨੇ, ਉਵੇਂ ਦੀ ਇੱਕ ਯੂਨੀਅਨ ਕੋ ਭਾਰਤੀ ਕਿਸਾਨ ਸੰਘ ਹੈ। ਤੇ ਕਿਸਾਨ ਸੰਘ ਇੱਕ ਰਚਨਾਤਮਕ ਕੰਮ ਕਰਨ ਦਾ ਵੀ ਵਿੰਗ ਬਣਾਇਆ ਹੋਇਆ, ਸੰਘਰਸ਼ ਵੀ ਹੈਗਾ ਤੇ ਇਹ ਵੀ ਹੈਗਾ। ਤੇ ਮੈਂ ਮੁਰਾਰੀ ਜੀ ਨੂੰ ਬੇਨਤੀ ਕਰਾਂਗਾ, ਮੁਰਾਰੀ ਜੀ, ਇਹ ਰਚਨਾਤਮਕ ਕੰਮ ਕੀ ਹੈ ਕਿਸਾਨ ਸੰਘ ਦਾ, ਕਿਉਂ ਹੈ, ਸੰਘਰਸ਼ ਵੀ ਹੈ, ਤੇ ਜਰਾ ਇਹਦੇ ਬਾਰੇ ਕੁਝ ਚਾਨਣਾ ਪਾਓ ਜਰਾ।
ਅੱਜ ਮੇਰਾ ਸੁਭਾਗਿਆ ਹੈ ਕਿ ਮੈਂ ਅੱਜ ਜੈਤੋ ਦੇ ਵਿੱਚ ਔਰ ਖੇਤੀ ਵਿਰਾਸਤ ਦੇ ਇਸ ਪ੍ਰਮੁੱਖ ਕਾਰਿਆਲੇ ਦੇ ਵਿੱਚ ਆਇਆ ਹੋਇਆ ਔਰ ਉਮੇਂਦਰ ਦੱਤ ਜੀ ਸਾਡੇ ਪੁਰਾਣੇ ਸਾਥੀ ਰਹੇ ਹੋਏ, 20 ਸਾਲ ਤੋਂ ਇਹ ਤਪੱਸਿਆ ਕਰ ਰਹੇ ਕਿ ਪੰਜਾਬ ਦੀ ਧਰਤੀ ਦੇ ਵਿੱਚ ਜਿਹੜਾ ਜ਼ਹਿਰ ਪਾਇਆ ਗਿਆ, ਜਿਹਦੇ ਕਰਕੇ ਅੱਜ ਅਨੇਕ ਤਰੀਕੇ ਦੀ ਬਿਮਾਰੀਆਂ ਬਹੁਤ ਜ਼ਿਆਦਾ ਫੈਲ ਗਈ, ਪਾਣੀ ਵੀ ਦੂਸ਼ਿਤ ਹੋ ਗਿਆ, ਉਹਨੂੰ ਬਚਾਉਣ ਦੇ ਖਾਤਰ ਇਹ ਜਿੱਦੋ-ਜਹਿਦ ਕਰ ਰਹੇ ਲਗਭਗ 20 ਸਾਲ ਤੋਂ। ਤੋ ਭਾਰਤੀ ਕਿਸਾਨ ਸੰਘ ਦਾ ਜਿਹੜਾ ਮੇਰਾ ਜਿੰਮਾ ਹੈ, ਭਾਰਤੀ ਕਿਸਾਨ ਸੰਘ ਵੀ ਇਸੇ ਤਰੀਕੇ ਨਾਲ ਕੰਮ ਕਰਦਾ ਹੈ। ਇਹਦੇ ਤਿੰਨ ਕੰਮ ਹੈ। ਇੱਕ ਤਾਂ ਜਥੇਬੰਦੀ ਬਣਾਉਣਾ ਪਿੰਡ ਪਿੰਡ ਦੇ ਵਿੱਚ, ਤਾਂ ਕਿ ਉਹ ਪਿੰਡ ਦੀ ਭਲਾਈ ਲਈ ਚਰਚਾ ਕਰਨ, ਬੈਠਣ।
ਲੋਕਾਂ ਨੂੰ ਨਸ਼ਾ ਮੁਕਤ ਕਰਨਾ, ਖੇਤੀ ਨੂੰ ਜ਼ਹਿਰ ਮੁਕਤ ਕਰਨਾ, ਇਹ ਸਾਰੀ ਚਰਚਾ ਪਿੰਡ ਪਿੰਡ ਦੇ ਵਿੱਚ ਹੋਏ। ਦੂਜਾ ਕੰਮ ਰਹਿੰਦਾ ਹੈ ਕਿਸਾਨਾਂ ਦੀ ਸਮੱਸਿਆਵਾਂ ਨੂੰ ਲੈ ਕਰਕੇ ਔਰ ਗਿਆਪਨ ਦੇਣਾ, ਪ੍ਰਸ਼ਾਸਨ ਕੋਲੋਂ ਕੰਮ ਹੱਲ ਕਰਵਾਉਣਾ, ਸਮੱਸਿਆ ਦਾ ਹੱਲ ਕਰਵਾਉਣਾ। ਤੇ ਤੀਜਾ ਕੰਮ ਸਭ ਤੋਂ ਵੱਡਾ ਜਿਹੜਾ ਰਚਨਾਤਮਕ ਕੰਮ ਰਹਿੰਦਾ ਹੈ, ਉਹ ਸਾਡਾ ਸਾਂਝਾ ਕੰਮ ਹੈ। ਰਚਨਾਤਮਕ ਦਾ ਮਤਲਬ ਇਹ ਹੈ ਕਿ ਕਿਸਾਨ ਦਾ ਭਲਾ ਕਿਸਾਨ ਦੇ ਰਾਹੀਂ ਕਿਸ ਤਰੀਕੇ ਨਾਲ ਹੋ ਸਕਦਾ ਹੈ। ਜਿਵੇਂ ਸਾਡੇ ਦੇਸ਼ ਦੇ ਵਿੱਚ ਖੇਤੀ ਹੈ ਅੱਜ ਜਿਹੜੀ ਹੋ ਰਹੀ ਹੈ, ਪਹਿਲੇ ਪਰੰਪਰਾਗਤ ਖੇਤੀ ਦੇ ਵਿੱਚ ਆਪਣੇ ਬੀਜ ਆਪਣੇ ਕੋਲ ਹੁੰਦੇ ਸੀਗੇ ਔਰ ਆਪਣਾ ਖਾਦ ਆਪਣੇ ਕੋਲ ਹੁੰਦਾ ਸੀਗਾ। ਆਪਣੇ ਘਰ ਦੇ ਵਿੱਚ ਮੈਂ ਖੁਦ ਆਪ ਖੇਤੀ ਕਰਦਾ ਸੀਗਾ, ਉਦੋਂ ਗਾਈਆਂ ਸਾਡੇ ਘਰ ਦੇ ਵਿੱਚ ਹੁੰਦੀ ਸੀਗੀ, ਬਛੜਾ ਹੋ ਗਿਆ ਤਾਂ ਉਹ ਬਲਦ ਬਣ ਗਿਆ ਤੇ ਖੇਤੀ ਦੇ ਵਿੱਚ ਕੰਮ ਆਏਗਾ, ਔਰ ਗੋਬਰ ਹੋ ਗਿਆ ਤਾਂ ਉਹਦੀ ਖਾਦ ਬਣ ਜਾਏਗੀ, ਬੀਜ ਆਪਣੇ ਘਰ ਦੇ ਵਿੱਚ ਹੁੰਦਾ ਸੀਗਾ। ਲੇਕਿਨ ਕੰਪਨੀਆਂ ਜਿਹੜੀ ਹੈ ਦੁਨੀਆ ਦੀ, ਜਿਹੜੀ ਹੈ ਵਪਾਰ ਕਰਨ ਲਈ ਹਿੰਦੁਸਤਾਨ ਦੇ ਵਿੱਚ ਆਈ ਔਰ ਉਹਨਾਂ ਨੇ ਦੁਨੀਆ ਦੇ ਕਈ ਮੁਲਕ ਆਪਣੇ ਗੁਲਾਮ ਬਣਾ ਲਏ, ਉਸੀ ਲੜੀ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਔਰ ਜਿਹੜੇ ਬੀਜ ਉਹਨਾਂ ਨੇ ਦਿੱਤੇ, ਉਹ ਬਾਂਝ ਬੀਜ ਦਿੱਤੇ, ਜਿਹੜੇ ਦੁਬਾਰਾ ਫਿਰ ਉਹਨਾਂ ਕੋਲੋਂ ਹੀ ਲੈਣਾ ਪਏਗਾ, ਉਹ ਬੀਜ ਦੁਬਾਰਾ ਕੰਮ ਨਹੀਂ ਆਏਗਾ। ਇਸ ਕਰਕੇ ਪਰਾਵਲੰਬੀ
ਮਤਲਬ ਹਾਈਬ੍ਰਿਡ ਬੀਜ ਜਿਹੜੇ ਨੇ, ਉਹ ਬਾਂਝ ਬੀਜ ਨੇ।
ਬਾਂਝ ਬੀਜ ਹੈ, ਉਹਦੇ ਕੋ ਹਰ ਸਾਲ ਕੰਪਨੀ ਕੋਲੋਂ ਲੈਣਾ ਪਏਗਾ। ਔਰ ਉਸ ਜਾਲ ਦੇ ਵਿੱਚ ਕਿਸਾਨਾਂ ਨੂੰ ਫਸਾ ਕਰਕੇ ਔਰ ਹਰ ਵਾਰ ਉਹਨਾਂ ਨੇ ਆਪਣਾ ਬੀਜ ਵੇਚਣਾ, ਤੋ ਫਿਰ ਖੇਤੀ ਕਰ ਸਕਦਾ ਹੈ। ਤੇ ਆਪਣੇ ਦੇਸ਼ ਦੇ ਬੀਜਾਂ ਨੂੰ ਆਪਾਂ ਕਿਸ ਤਰੀਕੇ ਨਾਲ ਅਧਿਕ ਉਪਜ ਦੇਣ ਵਾਲੇ ਬਣਾ ਸਕਦੇ ਹਾਂ ਔਰ ਉਹਨੂੰ ਕਿਸ ਤਰੀਕੇ ਨਾਲ ਸੁਰੱਖਿਅਤ ਸੰਰਕਸ਼ਿਤ ਰੱਖਦੇ ਹੋਏ ਜ਼ਿਆਦਾ ਪੈਦਾਵਾਰ ਲੈ ਸਕਦੇ ਹਾਂ, ਇਸ ਦਿਸ਼ਾ ਦੇ ਵਿੱਚ ਅਸੀਂ ਕੰਮ ਕਰਦੇ ਹਾਂ। ਇਹਦੇ ਲਈ ਕਿਸਾਨਾਂ ਨੂੰ ਜਿਵੇਂ ਭਾਸ਼ਣ ਦੇ ਕਰਕੇ ਗੱਲ ਕੀਤੀ ਤਾਂ ਫਾਲੋ ਘੱਟ ਕਰਦੇ, ਤਾਂ ਅਸੀਂ ਇਹਦੇ ਲਈ ਕੋਟਾ ਦੇ ਵਿੱਚ ਇੱਕ ਟ੍ਰੇਨਿੰਗ ਸੈਂਟਰ ਬਣਾ ਦਿਆ, ਜਿਹਦੇ ਵਿੱਚ ਕਿਸਾਨਾਂ ਨੂੰ ਖਾਦ ਕਿਵੇਂ ਬਣਾਉਣਾ ਸੌਖਾ, ਜਿਹਦੇ ਲੇਬਰ ਵੀ ਘੱਟ ਲੱਗੇ, ਟਾਈਮ ਵੀ ਘੱਟ ਲੱਗੇ ਔਰ ਵਧੀਆ ਖਾਦ ਬਣ ਜਾਏ, ਜਿਹੜਾ ਕਿਸਾਨ ਕਰ ਸਕਦਾ ਹੈ।
ਕੋਟਾ ਰਾਜਸਥਾਨ 'ਚ।
ਕੋਟਾ ਰਾਜਸਥਾਨ ਦੇ ਵਿੱਚ ਬਣਾਇਆ ਹੋਇਆ, ਜਿਹਦੇ ਵਿੱਚ ਹਿੰਦੁਸਤਾਨ ਭਰ ਤੋਂ ਕੋਈ 16,000 ਕਿਸਾਨ ਅੱਜ ਤੱਕ ਟ੍ਰੇਨਿੰਗ ਲੈ ਚੁੱਕੇ 26 ਸਟੇਟਾਂ ਤੋਂ, ਔਰ ਹਿੰਦੁਸਤਾਨ ਦੇ ਸਾਰੇ ਜਿਹੜੇ ਡਾਇਰੈਕਟਰ ਜਨਰਲ ਤੋਂ ਲੈ ਕੇ ਥੱਲੇ ਯੂਨੀਵਰਸਿਟੀ ਤੱਕ, ਅੱਜ ਉਹਦਾ ਯੂਨੀਵਰਸਿਟੀ ਨਾਲ ਵੀ MOU ਹੋ ਗਿਆ। ਕੋਟਾ ਕ੍ਰਿਸ਼ੀ ਵਿਸ਼ਵਵਿਦਿਆਲਿਆ ਜਿਹੜਾ ਰਾਜਸਥਾਨ ਸਰਕਾਰ ਦਾ ਹੈ, ਉਹ ਸਾਂਝੇ ਮਿਲ ਕਰਕੇ ਦੋ ਰਿਸਰਚ ਦਾ ਕੰਮ, PhD ਵੀ ਉੱਥੇ ਹੋਏਗੀ ਜੈਵਿਕ ਦੀ, ਤਾਂ ਇਹ ਪੂਰੇ ਡਾਟਾ ਉਹਨਾਂ ਕੋਲ ਹੁੰਦੇ, ਤਾਂ ਉਹ ਉੱਥੇ ਸ਼ੁਰੂ ਕੀਤਾ। ਹੁਣ ਇਸੇ ਤਰੀਕੇ ਨਾਲ ਡੇਜ਼ਰਟ ਦੇ ਵਿੱਚ ਕਿਵੇਂ ਕੰਮ ਹੋਏ, ਤੋ ਸਾਡਾ ਜਿਹੜਾ ਡੇਜ਼ਰਟ ਦੇ ਵਿੱਚ ਸਰਦਾਰ ਸ਼ਹਿਰ ਦੇ ਵਿੱਚ KVK ਹੈ, ਤੋ ਉਸ KVK ਦੇ ਦੁਆਰਾ ਡੇਜ਼ਰਟ ਦੇ ਵਿੱਚ ਕੀ ਪੈਦਾ ਕੀਤਾ ਜਾਏ, ਕਿਵੇਂ ਪੈਦਾ ਕੀਤਾ ਜਾਏ, ਉਦੋਂ ਦਾ ਜਿਹੜਾ ਪਾਣੀ ਮਾੜਾ ਹੈ 1000 TDS ਦਾ, ਉਹਨੂੰ ਕਿਵੇਂ ਠੀਕ ਕਰਕੇ ਖੇਤੀ ਦੇ ਵਿੱਚ ਉਪਯੋਗ ਕੀਤਾ ਜਾਏ, ਉਹਦੀ ਟ੍ਰੇਨਿੰਗ ਉੱਥੇ ਦਿੱਤੀ ਜਾਂਦੀ ਹੈ। ਇਸੇ ਤਰੀਕੇ ਨਾਲ ਭਾਰਤੀ ਕਿਸਾਨ ਸੰਘ ਜਿਹੜਾ ਹੈ, ਕੇਵਲ ਜਿਨ੍ਹਾਂ ਕੋਲ ਖੇਤੀ ਹੈ ਉਹਨਾਂ ਨੂੰ ਨਹੀਂ, ਤੋ ਪਿੰਡ ਦੇ ਵਿੱਚ ਰਹਿਣ ਵਾਲੇ ਹਰੇਕ ਨੂੰ ਅਸੀਂ ਕਿਸਾਨ ਮੰਨ ਕਰਕੇ ਡੀਲ ਕਰਦੇ ਹਾਂ, ਕਿਉਂਕਿ ਸਾਡੇ ਹਿਸਾਬ ਨਾਲ ਜਿਹੜਾ ਪਿੰਡ ਵਸਿਆ ਹੋਇਆ ਹੈ ਉਹ ਹਿੰਦੁਸਤਾਨ ਦੀ ਜੜ੍ਹ ਹੈ। ਔਰ ਉਹਦੇ ਵਿੱਚ ਜਦੋਂ ਪਿੰਡ ਨੂੰ ਵਸਾਉਂਦੇ ਸੀਗੇ ਸਾਡੇ ਪੁਰਖੇ, ਤਾਂ ਉਹਦੇ ਵਿੱਚ ਹਰ ਇੱਕ ਬੰਦੇ ਨੂੰ ਲਾ ਕੇ ਰੱਖਦੇ ਸੀਗੇ, ਇੱਕ ਨਾਈ ਵੀ ਹੋਏ, ਇੱਕ ਧੋਬੀ ਵੀ ਹੋਏ, ਇੱਕ ਮੋਚੀ ਵੀ ਹੋਏ, ਇੱਕ ਪੁਜਾਰੀ ਵੀ ਹੋਏ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿਹਦੇ ਕੋਲ ਜ਼ਮੀਨ ਹੈ ਇਕੱਲੀ ਜਾਂ ਖੇਤੀਬਾੜੀ ਕਰਦਾ ਹੈ, ਇਕੱਲਾ ਉਹੀ ਕਿਸਾਨ ਨਹੀਂ ਹੈਗਾ।
ਹਾਂ।
ਜਿਹੜਾ ਖੇਤੀ ਦੇ ਇਰਦ ਗਿਰਦ, ਪਿੰਡ ਦੇ ਇਰਦ ਗਿਰਦ ਜਿਹੜੇ ਦੂਜੇ ਧੰਦੇ ਨੇ, ਦੂਜੇ ਜਿਹੜਾ ਕਲਾ ਕੌਸ਼ਲ ਨੇ, ਦੂਜੀ ਜਿਹੜੀ ਕਲਾਵਾਂ ਨੇ, ਵਿਦਿਆਵਾਂ ਨੇ, ਜਿਹੜਾ ਹੁਨਰ ਨੇ, ਜਿਹੜੇ ਉਹਦੇ ਕਾਰੀਗਰ ਨੇ, ਉਹ ਵੀ ਕਿਸਾਨ ਨੇ।
ਹਾਂ ਹਾਂ ਗੱਲ ਇਹ ਵੀ ਸਾਰਿਆਂ ਨੂੰ ਮਿਲਾ ਕਰਕੇ ਪਿੰਡ ਵਸਦਾ ਸੀ ਪਹਿਲਾਂ। ਉਹ ਇਕੱਲੇ ਜ਼ਮੀਂਦਾਰ ਨਾਲ ਪਿੰਡ ਨਹੀਂ ਚੱਲਦਾ ਸੀਗਾ। ਉੱਥੇ ਲੁਹਾਰ ਵੀ ਹੋਏਗਾ, ਉੱਥੇ ਸੁਥਾਰ ਵੀ ਹੋਏਗਾ, ਉੱਥੇ ਕੁਮ੍ਹਾਰ ਵੀ ਹੋਏਗਾ, ਉੱਥੇ ਪੁਜਾਰੀ ਵੀ ਹੋਏਗਾ, ਉੱਥੇ ਮੋਚੀ ਵੀ ਹੋਏਗਾ, ਉੱਥੇ ਜੁਲਾਹਾ ਵੀ ਹੋਏਗਾ। ਸਾਰਿਆਂ ਨੂੰ ਲਿਆ ਕਰਕੇ ਸਾਡੇ ਪੁਰਖੇ ਵਸਾਉਂਦੇ ਸੀਗੇ ਪਿੰਡ ਦੇ ਵਿੱਚ, ਫਿਰ ਉਹ ਪਿੰਡ ਚੱਲਦਾ ਸੀਗਾ। ਤਾਂ ਉਹਨਾਂ ਸਾਰਿਆਂ ਦੀ ਜ਼ਿੰਦਗੀ ਕਿਵੇਂ ਸੁਧਰੇ ਸੰਵਰੇ, ਭਾਰਤੀ ਕਿਸਾਨ ਸੰਘ ਉਹਨਾਂ ਸਾਰਿਆਂ ਲਈ ਚਿੰਤਨ ਕਰਦਾ ਹੈ। ਜਿਵੇਂ ਮੰਨ ਲਓ ਖੇਤੀ ਵਾਲਿਆਂ ਲਈ ਤਾਂ ਅਸੀਂ ਬਣਾ ਦਿਆ ਕੋਟਾ ਦੇ ਵਿੱਚ ਔਰ ਸਰਦਾਰ ਸ਼ਹਿਰ ਦੇ ਵਿੱਚ। ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ ਤਾਂ ਉਹ ਬੱਕਰੀ ਪਾਲਣ ਕਰ ਸਕਦਾ ਹੈ। ਸਰਕਾਰ ਦੀ ਯੋਜਨਾਵਾਂ ਹੈ। ਅੱਜ ਪੰਜਾਬ ਦੇ ਵਿੱਚ ਹੀ 400 ਕਰੋੜ ਰੁਪਇਆ ਸਰਕਾਰੀ ਖਜ਼ਾਨੇ ਦੇ ਵਿੱਚ ਪਿਆ ਹੋਇਆ ਹੈ, ਲੇਕਿਨ ਉਹ ਉਪਯੋਗ ਨਹੀਂ ਹੋ ਰਿਹਾ।
ਕਿਸ ਚੀਜ਼ ਦੇ 400 ਕਰੋੜ?
ਇਹ ਬੱਕਰੀ, ਭੇਡ ਬੱਕਰੀ ਪਾਲਣ ਲਈ। ਤੋ ਟ੍ਰੇਨਿੰਗ ਉਹਨਾਂ ਦੀ ਕਰਾ ਕਰਕੇ, ਸਰਕਾਰ ਦੇ ਬਜਟ ਨੂੰ ਪੈਸਾ ਦਿਲਾ ਕਰਕੇ ਤੇ ਉਹਨਾਂ ਨੂੰ ਉਹ ਉਪਲਬਧ ਕਰਵਾਈ ਹੈ। ਤੋ ਸਾਡੇ ਤੁੰਗਾਲੀ ਦੇ ਵਿੱਚ ਗੁਰਚਰਨ ਸਿੰਘ ਮਾਨ ਆਪਣਾ ਜਿਹੜਾ ਬੀ ਫਾਰਮ ਵਾਲਾ ਹੈ, ਉਹ ਬੱਕਰੀ ਦੀ ਟ੍ਰੇਨਿੰਗ ਵੀ ਦਿੰਦੇ। ਉਹਨਾਂ ਦੇ ਨਾਲ ਇੱਕ ਪਸ਼ੂ ਪਾਲਣ ਦਾ ਟ੍ਰੇਨਿੰਗ ਸੈਂਟਰ ਬਲਵਿੰਦਰ ਸਿੰਘ ਦਾ ਵੀ ਹੈ, ਮਾਨ ਦਾ। ਤੋ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ, ਉਹ ਪਸ਼ੂ ਪਾਲਣ ਕਰਨ, ਉਹ ਮਧੂਮੱਖੀ ਪਾਲਣ ਕਰਨ। ਇਸ ਤਰੀਕੇ ਨਾਲ ਉਹਨਾਂ ਦੇ ਜੀਵਨ ਦਾ ਕਿਸ ਤਰੀਕੇ ਨਾਲ ਉਹਨਾਂ ਦਾ ਸੁਧਾਰ ਹੋ ਸਕਦਾ ਹੈ। ਤਾਂ ਉੱਥੇ ਘੋੜੀ ਪਾਲਣ ਵੀ ਹੈ, ਕੁੱਤੇ ਪਾਲਣ ਵੀ ਹੈ, ਬੱਕਰੀ ਪਾਲਣ ਵੀ ਹੈ, ਭੇਡ ਪਾਲਣ ਵੀ ਹੈ, ਗਊ ਪਾਲਣ ਵੀ ਹੈ, ਮੱਝ ਪਾਲਣ ਵੀ ਹੈ, ਮੁਰਗੀ ਪਾਲਣ ਵੀ ਹੈ, ਕਬੂਤਰ ਪਾਲਣ ਵੀ ਹੈ, ਸਾਰਾ ਉੱਥੇ ਰੱਖਿਆ ਹੋਇਆ। ਤਾਂ ਉਹ ਸੀਖ ਕਰਕੇ ਖਰਗੋਸ਼ ਹੈ, ਔਰ ਖਰਗੋਸ਼ ਇੱਕ ਮਹੀਨੇ ਦੇ ਵਿੱਚ ਹੀ 10-12 ਬੱਚੇ ਦੇ ਦਿੰਦਾ ਹੈ। ਜੇਕਰ ਇੱਕ ਜੋੜਾ ਵੀ ਕਿਸੇ ਦੇ ਕੋਲ ਹੋਇਆ, ਸਾਲ ਭਰ ਦੇ ਵਿੱਚ ਮਰ ਕਰਕੇ ਜਿੰਦਾ ਬਚੇ ਹੋਏ 50 ਵੀ ਬਚ ਗਏ, ਤਾਂ ਉਹਦਾ ਪਰਿਵਾਰ ਤਾਂ ਉਹਦੇ ਨਾਲ ਵੀ ਚੱਲ ਜਾਂਦਾ ਹੈ। ਤਾਂ ਖਰਗੋਸ਼ ਪਾਲਣ ਵੀ ਸਿਖਾਇਆ ਜਾਏ। ਤਾਂ ਕਿਸਾਨ ਦਾ ਭਲਾ ਕਿਸ ਤਰੀਕੇ ਨਾਲ ਹੋ ਸਕਦਾ ਹੈ? ਜਿਹਦੇ ਕੋਲ ਹੋਰ ਕੁਝ ਨਹੀਂ ਤਾਂ ਕਮਰਾ ਹੈ ਪੁਰਾਣਾ, ਮਸ਼ਰੂਮ ਪੈਦਾ ਕਰਕੇ ਉਹਦਾ ਪਰਿਵਾਰ ਦਾ ਭਲਾ ਹੋ ਸਕਦਾ ਹੈ। ਮਸ਼ਰੂਮ ਦਾ ਟ੍ਰੇਨਿੰਗ ਸੈਂਟਰ ਇੱਥੇ ਜੈਪੁਰ ਦੇ ਵਿੱਚ ਬਣਾਇਆ ਹੋਇਆ। ਅੱਜ ਕੱਲ੍ਹ ਦੇ ਮੁੰਡੇ ਬਹੁਤ ਪੜ੍ਹੇ ਲਿਖੇ ਹੋ ਗਏ ਕਿਸਾਨਾਂ ਦੇ, ਨੌਕਰੀ ਲੱਭਦੇ ਹੋਏ ਨੌਕਰੀ ਨਹੀਂ ਮਿਲਦੀ, ਕਿੱਥੇ ਜਾਈਏ, IT ਵੀ ਕਰ ਲਈ। ਤਾਂ ਉਹਨਾਂ ਦੇ ਲਈ ਵੀ ਜਿਹੜੀ ਮਹਿੰਗੀ ਮਸ਼ਰੂਮ ਹੈ, ਕੀੜਾ ਜਿਹੜੀ 50,000 ਤੋਂ ਲੈ ਕੇ 7 ਲੱਖ ਰੁਪਏ ਕਿਲੋ ਤੱਕ ਵਿਕਦੀ ਹੈ, ਇੱਕ ਕਮਰੇ ਦੇ ਵਿੱਚ ਵੀ ਉਹ ਮਹੀਨੇ ਦੇ ਵਿੱਚ 4 ਲੱਖ, 5 ਲੱਖ ਰੁਪਏ ਕਮਾ ਸਕਦਾ ਹੈ। ਉਹਦੀ ਟ੍ਰੇਨਿੰਗ ਦਾ ਇੰਤਜ਼ਾਮ ਸਾਡੇ ਕੋਲ ਸਰਦਾਰ ਸ਼ਹਿਰ ਹੈ। ਕੇਸਰ ਦੀ ਖੇਤੀ ਜਿਹੜੀ ਹੈ ਕਸ਼ਮੀਰ ਦੇ ਵਿੱਚ ਹੁੰਦੀ ਹੈ, ਉਹ ਉਸੀ ਲੈਬ ਦੇ ਵਿੱਚ ਉਹ ਇੱਥੇ ਵੀ ਪੈਦਾ ਕਰ ਸਕਦਾ ਹੈ 20 ਡਿਗਰੀ ਟੈਂਪਰੇਚਰ ਰੱਖ ਕਰਕੇ। ਤੋ ਇਸੀ ਤਰੀਕੇ ਨਾਲ ਬਾਗਬਾਨੀ ਦੀ ਖੇਤੀ ਹੈ, ਉਹਦਾ ਹੁਣ ਅਸੀਂ ਸ਼ੁਰੂ ਕਰ ਰਹੇ ਹਾਂ ਆਪਣੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਹੀ, ਰਾਮਪੁਰਾ ਵਾਲੇ ਪਾਸੇ ਜਾਓ ਤਾਂ ਉਹ ਜਿਹੜਾ ਲਹਿਰਾ ਮੁਹੱਬਤ ਆਉਂਦਾ ਹੈ, ਉਹਦੇ ਕੋਲ ਸਕੂਲ ਹੈ, ਉਹਦੇ ਨਾਲ ਜ਼ਮੀਨ ਹੈ। ਤੋ ਅਸੀਂ ਬਾਗਬਾਨੀ ਦਾ ਵੀ ਟ੍ਰੇਨਿੰਗ ਸੈਂਟਰ ਸ਼ੁਰੂ ਕਰ ਰਹੇ ਹਾਂ ਕਿ ਬਈ ਥੋੜੀ ਜ਼ਮੀਨ ਦੇ ਵਿੱਚ ਔਰ ਫਲਦਾਰ ਬੂਟੇ ਵੱਧ ਤੋਂ ਵੱਧ ਕਿਵੇਂ ਲਗਾਏ ਜਾਣ, ਉਹਨਾਂ ਦੀ ਕਟਿੰਗ ਕਿਵੇਂ ਕੀਤੀ ਜਾਏ, ਉਹਦੀ ਫਸਲ ਕਿਵੇਂ ਜ਼ਿਆਦਾ ਲਈ ਜਾਏ, ਇਹਦੀ ਟ੍ਰੇਨਿੰਗ ਦੇ ਕਰਕੇ। ਔਰ ਇਹਦੇ ਬਾਅਦ ਜਿਹੜਾ ਸਾਡਾ ਪ੍ਰਮੁੱਖ ਕੰਮ ਹੈ ਬੀਜ ਦਾ। ਬੀਜ ਇੱਕ ਇਸ ਤਰੀਕੇ ਦੀ ਚੀਜ਼ ਹੈ ਜਿਹਦੇ ਨਾਲ ਦੁਨੀਆ ਚੱਲਦੀ ਹੈ, ਸ੍ਰਿਸ਼ਟੀ ਚੱਲਦੀ ਹੈ। ਤੋ ਬੀਜ ਨੂੰ ਮੁੱਖ ਰੱਖਦੇ ਹੋਏ, ਔਰ ਸਭ ਤੋਂ ਜ਼ਿਆਦਾ ਇਨਕਮ ਬੀਜ ਬਣਾਉਣ ਦੇ ਵਿੱਚ ਹੈ। ਮੰਨ ਲਓ ਆਪਾਂ ਫਲਦਾਰ ਬੂਟੇ ਮਦਰ ਪਲਾਂਟ ਦੇ ਰੂਪ ਦੇ ਵਿੱਚ ਦੋ ਦੋ ਬੂਟੇ ਹਰ ਇੱਕ ਤਰੀਕੇ ਦੇ ਲਗਾ ਲਏ ਔਰ ਸਾਲ ਦੇ ਵਿੱਚ ਉਹਦੇ ਵਿੱਚੋਂ ਜਿਹੜੇ ਪੌਦੇ ਨਵੇਂ ਬਣਾਏ, ਉਹ ਇੱਕ ਇੱਕ ਪੌਦਾ ਘੱਟੋ ਘੱਟ 1000 ਰੁਪਇਆ, 1500 ਰੁਪਇਆ, ਇੰਨਾ ਮਹਿੰਗਾ ਇੱਕ ਇੱਕ ਬੂਟਾ ਜਾਂਦਾ ਹੈ। ਤਾਂ ਇੱਕ ਇੱਕ ਬੂਟੇ ਤੋਂ ਵੀ 100-100 ਬੂਟੇ ਬਣਾਏ ਜਾ ਸਕਦੇ ਹੈ। ਤਾਂ ਇੱਕ ਕਿਸਾਨ ਜਿਹੜਾ ਹੈ ਆਪਣਾ ਪਰਿਵਾਰ ਪਾਲ ਸਕਦਾ ਹੈ ਬੂਟੇ ਬਣਾ ਕਰਕੇ। ਇਸੇ ਤਰੀਕੇ ਨਾਲ ਸਬਜ਼ੀਆਂ ਦੇ ਬੀਜ ਇੱਕ
ਇਹ ਸਾਰਾ ਕੁਝ ਤੁਸੀਂ ਕਿਸਾਨ ਸੰਘ ਵੱਲੋਂ ਕਰ ਰਹੇ ਹੋ?
ਹਾਂ, ਕਿਸਾਨ ਸੰਘ ਵੱਲੋਂ ਕਿਸਾਨ ਦੇ ਭਲਾਈ ਲਈ ਇਹ ਸਾਰਾ ਕੰਮ। ਇਸੇ ਤਰੀਕੇ ਨਾਲ ਮਿਲੇਟ ਦੇ ਉੱਪਰ ਕੰਮ ਕੀਤਾ ਜਾ ਸਕਦਾ ਹੈ। ਕੋਟਾ ਦੇ ਵਿੱਚ ਵੀ ਮਿਲੇਟ ਪੈਦਾ ਹੁੰਦੇ, ਲੇਕਿਨ ਆਪਾਂ ਹੁਣ ਮਿਲ ਕਰਕੇ ਇੱਥੇ ਵੀ ਕਰਾਂਗੇ ਕਿ ਮਿਲੇਟ ਦੀ ਖੇਤੀ ਵਧੇ ਤਾਂ ਕਿ ਪਾਣੀ ਜਿਹੜਾ ਹੈ ਬਰਬਾਦ ਨਾ ਹੋਏ ਜ਼ਮੀਨ ਦਾ। ਮਿਲੇਟ ਦੀ ਖੇਤੀ ਹੋ ਕੇ ਪ੍ਰੋਸੈਸਿੰਗ ਹੋ ਜਾਏ, ਪ੍ਰੋਸੈਸਿੰਗ ਯੂਨਿਟ ਲੱਗ ਜਾਏ ਤਾਂ ਕਿਸਾਨ ਉਹਨੂੰ ਕਰ ਸਕਦਾ ਹੈ। ਸਭ ਤੋਂ ਵੱਡੀ ਮੁਸ਼ਕਿਲ ਕਿਸਾਨ ਦੀ ਕਿ ਪ੍ਰੋਸੈਸਿੰਗ ਯੂਨਿਟ ਨਹੀਂ ਹੈ। ਤਾਂ ਮਿਲੇਟ ਪੈਦਾ ਕਰ ਲਿਆ ਤਾਂ ਕਿੱਥੇ ਜਾ ਕਰਕੇ ਸਾਫ਼ ਕਰੇ, ਵਿਕੇਗਾ ਨਹੀਂ, ਇੱਦਾਂ ਖਰਾਬ ਹੋਏਗਾ। ਤਾਂ ਇਹ ਜਿਹੜਾ ਹੈ ਇਸੇ ਤਰੀਕੇ ਨਾਲ ਸ਼ਹਿਰਾਂ ਦੇ ਵਿੱਚ ਰਹਿਣ ਵਾਲੇ, ਹੁਣ ਅਸੀਂ ਅੱਗੇ ਜਾ ਕਰਕੇ ਸ਼ੁਰੂ ਕਰਾਂਗੇ, ਜਿਹੜੇ ਪੜ੍ਹੇ ਲਿਖੇ ਬੱਚੇ ਹੈ ਉਹਨਾਂ ਨੂੰ ਵੀ ਕੰਮ ਮਿਲੇ। ਤਾਂ ਰੂਫਟਾਪ ਫਾਰਮਿੰਗ ਦਾ ਇੱਕ ਸਿਸਟਮ ਆ ਗਿਆ ਅੱਜ ਕੱਲ੍ਹ ਤੇ ਬਈ ਸ਼ਹਿਰਾਂ ਦੇ ਵਿੱਚ, ਹਾਂ, ਸ਼ਹਿਰਾਂ ਦੇ ਵਿੱਚ ਜਿਹੜੇ ਛੱਤ ਦੇ ਉੱਪਰ ਔਰ ਸਬਜ਼ੀ ਵਾਲੇ ਬੂਟੇ, ਫਲਾਂ ਵਾਲੇ ਬੂਟੇ ਆਪਣੇ ਪਰਿਵਾਰ ਲਈ ਜਿਹੜੇ ਜ਼ਹਿਰ ਤੋਂ ਮੁਕਤ ਹੋਣ, ਉਹ ਲਗਾਏ ਜਾ ਸਕਦੇ। ਪੜ੍ਹੇ ਲਿਖੇ ਨੌਜਵਾਨ ਹਰ ਸ਼ਹਿਰ ਦੇ ਵਿੱਚ।
ਅਰਬਨ ਫਾਰਮਿੰਗ ਕਹਿੰਦੇ ਆ, rooftop farming, urban farming.
Urban farming.
ਔਰ ਇਹ ਕਿਚਨ ਗਾਰਡਨਿੰਗ ਪਿੰਡਾਂ 'ਚ ਵੀ ਹੋ ਰਹੀ ਹੈ, ਸ਼ਹਿਰਾਂ 'ਚ ਵੀ ਬਹੁਤ ਹੋ ਰਹੀ ਹੈ।
ਹਾਂ, ਹਾਂ।
ਔਰ ਸ਼ਹਿਰਾਂ ਦੇ ਲੋਕ ਤਾਂ ਹੁਣ ਚਾਹੁੰਦੇ ਹੀ ਨੇ ਕਿ ਆਪਣੇ ਘਰ ਦੀ ਵਿਹੜੇ 'ਚ ਜਾਂ ਛੱਤ ਤੇ ਉਗਾ ਕੇ ਉਹ ਜ਼ਹਿਰ ਮੁਕਤ ਖਾਣ। ਇਹ ਚੰਗਾ ਹੈ ਸਗੋਂ। ਉਹ ਜਦੋਂ ਕਿਸਾਨ, ਸ਼ਹਿਰ ਦੇ ਲੋਕ ਜਦੋਂ ਐਵਰੀ ਕਿਚਨ ਗਾਰਡਨਿੰਗ ਜਾਂ ਰੂਫਟਾਪ ਫਾਰਮਿੰਗ ਕਰਦੇ ਨੇ, ਉਹ ਆਪਣੇ ਆਪ ਆਰਗੈਨਿਕ ਫਾਰਮਿੰਗ ਦੇ ਗਾਹਕ ਬਣ ਜਾਂਦੇ ਆ।
ਹਾਂ।
ਉਹ ਕੁਦਰਤੀ ਖੇਤੀ ਜਿਹੜਾ ਕਿਸਾਨ ਕਰਦਾ ਨਾ, ਫਿਰ ਉਹ ਜ਼ਹਿਰ ਮੁਕਤ ਸਬਜ਼ੀ ਖਾ ਰਿਹਾ, ਫਿਰ ਉਹ ਕਹਿੰਦਾ ਜ਼ਹਿਰ ਮੁਕਤ ਮੈਨੂੰ ਤੇਲ ਵੀ ਚਾਹੀਦਾ ਹੈ, ਆਟਾ ਵੀ ਚਾਹੀਦਾ, ਬੇਸਣ ਵੀ ਚਾਹੀਦਾ ਹੈ, ਦਾਲਾਂ ਵੀ ਚਾਹੀਦੀਆਂ ਨੇ, ਹੋਰ ਫਲ ਵੀ ਚਾਹੀਦੇ ਨੇ, ਉਹ ਸਾਰਾ ਕੁਝ ਨਹੀਂ ਉਗਾ ਸਕਦਾ। ਇਹ ਚੰਗੀ ਗੱਲ ਹੈ, ਇਹ ਬਹੁਤ। ਪਰ ਮੈਂ ਇੱਕ ਇਹਦੇ 'ਚ ਇਹ ਕਹਾਂਗਾ ਕਿ ਜਿਹੜੀ ਕਿਸਾਨ ਜਥੇਬੰਦੀਆਂ ਦਾ ਜਿਹੜਾ ਮੁੱਖ ਕੰਮ ਤਾਂ ਹੁੰਦਾ ਹੈ ਸੰਘਰਸ਼ ਕਰਨਾ, ਤੁਸੀਂ ਇਹ ਰਚਨਾਤਮਕ ਵਾਲਾ ਜਿਹੜਾ ਪੂਰਾ ਪੂਰਾ ਇੱਕ ਅਲੱਗ ਅਧਿਆਇ, ਇੱਕ ਅਲੱਗ ਵਿੰਗ ਜਿਹੜਾ ਖੜ੍ਹਾ ਕੀਤਾ ਹੈ, ਜਿਹੜਾ ਇਹਦੇ ਪਿੱਛੇ ਦਾ ਕੁਝ ਤੁਸੀਂ ਜੋੜੋਗੇ?
ਗੱਲ ਹੈ ਕਿ ਅੱਜ ਦੁਨੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਤਾਂ ਖਾਸ ਤੌਰ ਤੇ ਕਿਸਾਨ ਜਥੇਬੰਦੀ ਦਾ ਮਤਲਬ ਹੀ ਇਹ ਸਮਝਦੇ ਲੋਕੀ ਕਿ ਜਿੰਦਾਬਾਦ ਮੁਰਦਾਬਾਦ ਕਰਨ ਵਾਲੇ, ਧਰਨਾ ਦੇਣ ਵਾਲੇ, ਆਗ ਲਗਾਉਣ ਵਾਲੇ। ਲੇਕਿਨ ਭਾਰਤੀ ਕਿਸਾਨ ਸੰਘ ਇਸ ਤੋਂ ਬਿਲਕੁਲ ਡਿਫਰ ਕਰਦਾ ਹੈ। ਭਾਰਤੀ ਕਿਸਾਨ ਸੰਘ ਅੰਦੋਲਨ ਤਾਂ ਕਰਦਾ ਹੈ, ਲੇਕਿਨ ਨਾ ਤਾਂ ਉਹ ਦੇਸ਼ ਦਾ ਨੁਕਸਾਨ ਕਰੇਗਾ, ਨਾ ਕਿਤੇ ਸਾੜ ਫੂਕ ਕਰੇਗਾ, ਨਾ ਕੋਈ ਉਹ ਇਸ ਤਰੀਕੇ ਦਾ ਕੰਮ ਕਰੇਗਾ ਜਿਹਦੇ ਨਾਲ ਦੇਸ਼ ਦਾ ਵਿਕਾਸ ਰੁਕਦਾ ਹੋਏਗਾ। ਯਾਨੀ ਆਪਾਂ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਉਹਦਾ ਨਿਪਟਾਰਾ ਨਿਪਟਾਣੇ ਹਾਂ। ਨੇਤਾਵਾਂ ਨਾਲ ਵੀ ਮਿਲਦੇ ਹਾਂ, ਅਫਸਰਾਂ ਨਾਲ ਵੀ।
ਫਿਰ ਵੀ ਕਈ ਵਾਰੀ ਲੜਨਾ ਤਾਂ ਪੈਂਦਾ ਹੈ।
ਲੜਨਾ ਤਾਂ ਪੈਂਦਾ ਹੈ, ਲੇਕਿਨ ਉਹਦਾ ਮਤਲਬ ਇਹ ਨਹੀਂ ਕਿ ਵੀ ਦੇਸ਼ ਦੀ ਨੁਕਸਾਨ ਕਰਕੇ ਆਪਣਾ ਮੁਨਾਫਾ ਲਈਏ। ਦੇਸ਼ ਦਾ ਨੁਕਸਾਨ ਨਹੀਂ ਕਰਕੇ ਔਰ ਅੰਦੋਲਨ ਕਰਨਾ ਤਾਂ ਉਸ ਤਰੀਕੇ ਨਾਲ ਕਰਨਾ। ਭਾਰਤੀ ਕਿਸਾਨ ਸੰਘ ਦਾ ਬਹੁਤ ਬੜਾ ਕੰਮ ਜਿਹੜਾ ਹੈ ਰਚਨਾਤਮਕ ਹੈ ਔਰ ਕਿਸਾਨਾਂ ਨੂੰ ਜਿਹੜੀ ਮੁਸ਼ਕਿਲ ਆ ਰਹੀ ਹੈ ਨਾ ਕਿ ਉਹ ਆਪਣੇ ਮਾਲ ਨੂੰ ਕਿੱਥੇ ਵੇਚੇ, ਕੇਂਦਰ ਸਰਕਾਰ ਨੇ ਇਹ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ, FPO ਬਣਾਉਣ ਦੀ ਯੋਜਨਾ ਦਿੱਤੀ ਹੋਈ ਹੈ। ਤੋ ਕਈ ਥਾਂ ਬਣੇ ਹੋਏ ਹੈ, ਕਈ ਥਾਂ ਅਸੀਂ ਹੋਰ ਬਣਾਵਾਂਗੇ ਕਿਸਾਨਾਂ ਨੂੰ ਨਾਲ ਲੈ ਕਰਕੇ। FPO ਦੇ ਵਿੱਚ ਸਰਕਾਰ ਕਈ ਤਰੀਕੇ ਦੀ ਯੋਜਨਾਵਾਂ ਦਿੰਦੀਆਂ ਹਨ ਕਿ ਉਹ ਆਪਣਾ ਐਗਰੀਕਲਚਰ ਇੰਪਲੀਮੈਂਟਸ ਉਹ FPO ਲੈ ਕਰਕੇ ਆ ਸਕਦਾ ਹੈ, ਜਿਹੜਾ ਠੀਕ ਦਰ ਤੇ ਉਹਨਾਂ ਨੂੰ ਮਿਲ ਜਾਏ। ਫਿਰ ਪ੍ਰੋਸੈਸਿੰਗ ਯੂਨਿਟ ਲਗਾ ਸਕਦੇ, ਸਭ ਤਰੀਕੇ ਦੀ ਚੀਜ਼ ਜਿਹੜੀ ਪੈਦਾ ਹੁੰਦੀ ਉਹਦੀ ਪ੍ਰੋਸੈਸਿੰਗ ਯੂਨਿਟ ਲਗਾ ਸਕਦੇ ਔਰ ਇਸੀ ਤਰੀਕੇ ਨਾਲ ਉਹ ਮਾਰਕੀਟਿੰਗ ਕਰ ਸਕਦੇ, ਐਕਸਪੋਰਟ ਤੱਕ ਲੈ ਜਾ ਸਕਦੇ।
ਜਿਹੜੀ FPO ਵਾਲਾ ਕੰਮ ਹੈ, ਮੈਨੂੰ ਲੱਗਦਾ ਕਿ ਵੀ ਇਹਦੇ ਤੇ ਸ਼ਾਇਦ ਮੁਰਾਰੀ ਜੀ ਗੱਲ ਕਰਨ ਦੀ ਲੋੜ ਹੈ। ਅਗਰ ਕਿਸਾਨ ਆਪਣੀ FPO ਬਣਾ ਕੇ ਆਪਣੇ ਆਪ ਨੂੰ ਤਾਕਤਵਰ ਬਣਾਉਂਦੇ ਆ, ਆਪਣੀ ਹੀ ਕੰਪਨੀ ਬਣਾ ਲੈਂਦੇ ਆ, ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਜਾਂ ਫਾਰਮਰ ਪ੍ਰੋਡਿਊਸਰ ਕੰਪਨੀ, ਤਾਂ ਇੱਕ ਕਾਫੀ ਵੱਡੀ ਗੱਲ ਹੁੰਦੀ ਹੈ। ਪਰ ਇਹਦੇ ਲਈ ਕਿਸਾਨਾਂ 'ਚ ਨਾ ਭਾਈਚਾਰਾ ਚਾਹੀਦਾ, ਕਿਸਾਨਾਂ 'ਚ ਵਿਸ਼ਵਾਸ ਚਾਹੀਦਾ। ਹੁੰਦਾ ਕੀ, ਕਿਉਂਕਿ ਇਹਦੇ 'ਚ ਪੈਸਾ ਇਨਵੋਲਵ ਹੈ ਔਰ ਸ਼ਾਇਦ ਕਈ ਜਗ੍ਹਾ ਤਾਂ ਗ੍ਰਾਂਟ ਕਰੋੜਾਂ ਦੀ ਮਿਲਦੀ ਹੈ। ਉਦੋਂ ਜਦੋਂ ਗ੍ਰਾਂਟ ਆ ਜਾਂਦੀ ਹੈ ਤੇ ਜਿਹੜੇ ਕਿਸਾਨ ਇਕੱਠੇ ਮਿੱਤਰ ਵੀ ਹੁੰਦੇ ਨਾ ਜੀ, ਉਹ ਵੀ ਆਪਸ 'ਚ ਭਿੜ ਜਾਂਦੇ ਨੇ। ਇਹਦੇ ਲਈ ਕੁਝ ਕਦਰਾਂ ਕੀਮਤਾਂ ਦੀ ਵੀ ਗੱਲ ਕਰਨੀ ਪਏਗੀ। ਕਿਸਾਨ ਆਪਸ 'ਚ ਭਾਈਚਾਰੇ ਨਾਲ, ਪ੍ਰੇਮ ਨਾਲ ਇਹਦੇ ਪੂਰੇ ਇੱਕ ਇਕਨੋਮਿਕ ਜਿਹੜਾ ਮਾਡਲ ਹੈ, ਉਹਨੂੰ ਖੁਦ ਸੰਭਾਲਣ, ਇਹਦੀ ਬੜੀ ਹੈ ਲੋੜ ਹੈਗੀ।
FPO ਦੀ ਜਿਹੜੀ ਕਲਪਨਾ ਹੈ ਨਾ, ਇਹ ਸਰਕਾਰ ਨੇ ਇਸ ਕਰਕੇ ਹੀ ਦਿੱਤੀ ਕਿ ਭਾਈ ਬਾਜ਼ਾਰ ਦੇ ਵਿੱਚ ਜਿਹੜੇ ਵਿਚੋਲੇ ਜ਼ਿਆਦਾ ਮੁਨਾਫਾ ਕਮਾ ਲੈਂਦੇ, ਉਹਦੇ ਬਜਾਏ ਕਿਸਾਨ ਹੀ ਆਪਣੀ ਚੀਜ਼ ਨੂੰ ਔਰ ਦੇਸ਼ ਹੀ ਨਹੀਂ ਵਿਦੇਸ਼ ਤੱਕ ਵੇਚਣ ਵਾਲਾ ਬਣੇ, ਇਹਦੇ ਲਈ ਸਰਕਾਰ ਮਦਦ ਕਰਦੀ ਹੈ। ਇਹਦੀ ਵਿੱਚ ਗੱਲ ਇਹ ਹੈ ਕਿ ਵੀ ਜਿਹੜੇ ਬੰਦੇ ਲੈਣੇ ਨਾ, ਉਹਦੇ ਡਾਇਰੈਕਟਰ ਵਗੈਰਾ, ਉਹ ਪੂਰੇ ਇਮਾਨਦਾਰੀ ਨਾਲ ਔਰ ਸਮਾਜ ਲਈ ਸਮਰਪਣ ਦਾ ਭਾਵ ਰੱਖਦੇ ਹੋਏ ਕੰਮ ਕਰਨ ਵਾਲੇ ਬੰਦੇ ਜੇਕਰ ਲੱਭੇ ਜਾਣ ਨਾ, ਜਿਹੜੀ ਨਿਊਨਤਮ ਆਵਸ਼ਕਤਾ ਹੈ ਉਨਾ ਹੀ ਲਿਓ ਤੁਸੀਂ ਡਾਇਰੈਕਟਰ ਔਰ ਉਨਾ ਹੀ ਛੋਟਾ ਹੀ ਬਣਾਓ, ਲੇਕਿਨ ਬੰਦੇ ਇਮਾਨਦਾਰ ਚਾਹੀਦੇ। ਬੰਦੇ ਦੇ ਦੁਆਰਾ ਹੀ ਕੰਮ ਚੱਲਦਾ ਹੈ। ਬੰਦਾ ਠੀਕ ਹੋਏਗਾ, FPO ਵਾਲਾ ਸਾਡਾ ਬਿਲਕੁਲ ਠੀਕ ਚੱਲੇਗਾ। ਕਈ ਜਗ੍ਹਾ ਚੱਲ ਰਹੇ, ਲੇਕਿਨ ਜਿੱਥੇ ਬੰਦੇ ਠੀਕ ਨਹੀਂ ਹੋਣਗੇ, ਉੱਥੇ ਨਹੀਂ ਚੱਲ ਪਾਏਗਾ। ਇਸ ਕਰਕੇ FPO ਬਣਾਉਣ ਦਾ ਤਰੀਕਾ ਜੇਕਰ ਤੁਸੀਂ ਸਮਝੋਗੇ ਤਾਂ ਇਹ ਬਹੁਤ ਸੌਖਾ ਹੈ।
ਵੈਸੇ ਖੇਤੀ ਮਿਸ਼ਨ ਨੇ ਅਸੀਂ ਤਿੰਨ FPO ਬਣਾਈਆਂ ਨੇ। ਦੋ ਬਣੀਆਂ ਪੰਜਾਬ 'ਚ, ਇੱਕ ਗੁਰਦਾਸਪੁਰ ਜ਼ਿਲ੍ਹੇ 'ਚ, ਇੱਕ ਬਣੀ ਹੈ ਫਾਜ਼ਿਲਕਾ 'ਚ ਔਰ ਇੱਕ ਜੀਂਦ 'ਚ ਬਣੀ ਹੈ, ਹਰਿਆਣੇ 'ਚ ਬਣੀ ਹੈ। ਹੋਰ ਵੀ ਬਣਾਉਣ ਦੀ ਤਿਆਰੀ ਹੈਗੀ ਹੈ। ਪਰ ਉਹ ਗੱਲ ਹੈਗੀ ਹੈ ਕਿ ਵੀ ਇਹਦੇ ਲਈ ਕਿਸਾਨਾਂ ਨੂੰ ਇੱਕ ਜਿਹੜਾ ਹੁਣ ਤੱਕ ਚੱਲ ਰਿਹਾ ਨਾ, ਉਗਾ ਲਿਆ ਤੇ ਇੱਕ ਸਰਕਾਰ ਚੱਕ ਕੇ ਲੈ ਜਾਵੇ, ਉਸ ਮਾਨਸਿਕਤਾ ਤੋਂ ਹਟਣਾ ਪਏਗਾ, ਥੋੜਾ ਆਪ ਉਪਰਾਲਾ ਕਰਨਾ ਪਏਗਾ। ਇਹ ਉਹਦੇ ਨਾਲ ਕੰਮ ਠੀਕ ਚੱਲ ਸਕਦਾ ਹੈਗਾ, ਨਹੀਂ ਤਾਂ ਫਿਰ ਇਹ 'ਚ ਦਿੱਕਤ ਆਉਂਦੀ ਹੈਗੀ।
ਠੀਕ ਹੈ, ਠੀਕ ਹੈ।
FPO ਦੀ ਡਿਟੇਲਸ ਜਿਹੜੀ ਹੈਗੀਆਂ ਨੇ, ਉਹ ਮੈਨੂੰ ਲੱਗਦਾ ਕਿ ਜਿਹੜੀ ਸਾਡੀ ਇਹ ਆਪਣੇ ਆਪ 'ਚ ਇੱਕ ਇੰਡੀਪੈਂਡੈਂਟ ਵਿਸ਼ਾ ਹੈ, ਕਦੀ ਵਿਸਤਾਰ ਨਾਲ ਫਿਰ ਪੂਰੀ ਗੱਲ ਕਰਾਂਗੇ ਇਹਦੇ ਬਾਰੇ। ਲੇਕਿਨ ਸਾਡੀ ਜਿਹੜੀ ਗੁਰਦਾਸਪੁਰ 'ਚ ਹੈਗੀ ਹੈ ਇੱਕ, ਉਹ ਬਟਾਲਾ ਉਹਦਾ ਕੇਂਦਰ ਹੈ, ਅਸੀਂ ਉੱਥੇ ਇੱਕ FPO ਬਣਾਈ ਹੋਈ ਹੈ। ਫਾਜ਼ਿਲਕਾ ਦੇ ਵਿੱਚ ਇੱਕ ਸਾਡੀ ਇੱਕ FPO ਹੈਗੀ ਹੈ ਔਰ ਇਹ ਦੋਨੋਂ FPO ਕੰਮ ਕਰ ਰਹੀਆਂ ਨੇ। ਇਹਦੇ ਲਈ ਕਿਸਾਨ ਇਕੱਠੇ ਹੁੰਦੇ ਨੇ, ਕਿਸਾਨ ਮਤਲਬ ਮਹਾਰਾਜ ਜੀ ਤੁਸੀਂ ਸ਼ਾਇਦ ਦੱਸ ਸਕੋਗੇ, ਕਿਸਾਨ ਇਕੱਠੇ ਹੁੰਦੇ ਨੇ, ਕਿਸਾਨ ਹਿੱਸਾ ਵੀ ਪਾਉਂਦੇ ਨੇ, ਕੁਝ ਕੁਝ ਪੈਸਾ ਵੀ ਪਾਉਂਦੇ ਨੇ ਉਹਦੇ 'ਚ, ਕੁਝ ਉਹਨਾਂ ਨੂੰ ਸਪੋਰਟ ਵੀ ਮਿਲ ਜਾਂਦੀ ਹੈਗੀ ਹੈ, ਪਰ ਕਿਸਾਨਾਂ ਨੂੰ ਪੂਰੀ ਬਿਜ਼ਨਸ ਕਰਨ ਦਾ ਜਿਹੜਾ ਕੰਮ ਹੈ, ਆਦਤ ਜਿਹੜੀ ਹੈਗੀ ਹੈ, ਉਹ ਇਹ 'ਚ ਪਾਣੀ ਪੈਂਦੀ ਹੈਗੀ।
ਇਹਦੇ ਵਿੱਚ ਸਾਧਾਰਨ ਤੌਰ ਤੇ ਕੀ ਹੁੰਦਾ ਹੈ ਵੀ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਹੈ ਡਾਇਰੈਕਟਰ ਔਰ ਉਹਦੇ ਪ੍ਰਮੋਟਰ, ਉਹ ਆਪਾਂ ਨੂੰ ਠੀਕ ਚੰਗੇ ਬੰਦੇ, ਜੇ ਨਿਊਨਤਮ ਜਿੰਨੀ ਅਪੇਖਸ਼ਾ ਹੈ ਉਹਨੇ, ਮੰਨ ਲਓ 5 ਘੱਟ ਤੋਂ ਘੱਟ ਚਾਹੀਏ ਡਾਇਰੈਕਟਰ, 5 ਚਾਹੀਦੇ ਪ੍ਰਮੋਟਰ, ਤਾਂ ਉਹ 10 ਬੰਦੇ ਚੰਗੇ ਲੱਭ ਕਰਕੇ ਉਹ ਉਹਨਾਂ ਦੇ ਦੁਆਰਾ ਫਿਰ ਕਿਸਾਨ ਜੋੜਨਾ ਚਾਹੀਦਾ। ਔਰ ਉਹ ਜਿਹੜੇ 10 ਡਾਇਰੈਕਟਰ ਹੋਣਗੇ, ਉਹ ਆਪਣਾ 30-30 ਕਿਸਾਨ ਹੋਰ ਆਗੇ ਜੋੜ ਕਰਕੇ ਤਾਂ ਆਪਣਾ ਉਹ ਪੂਰਾ ਕਰ ਸਕਦੇ। ਔਰ ਉਹ ਫਿਰ CA ਦੇ ਦੁਆਰਾ ਆਨਲਾਈਨ ਇਹਦਾ ਰਜਿਸਟ੍ਰੇਸ਼ਨ ਹੋ ਜਾਂਦਾ ਹੈ। ਔਰ ਇਹ ਸ਼ੇਅਰ ਹੋਲਡਰ ਹੁੰਦੇ, ਜਿਹੜੇ ਡਾਇਰੈਕਟਰ ਹੁੰਦੇ, ਸ਼ੇਅਰ ਹੋਲਡਰ ਹੁੰਦੇ, ਉਹ ਕਿੰਨਾ ਸ਼ੇਅਰ ਦੇਣਾ ਹੈ ਉਹ ਆਪਸ 'ਚ ਮਿਲ ਕੇ ਹੀ ਤੈਅ ਕਰਦੇ ਆਪਣੀ ਕਾਰਵਾਈ ਰਜਿਸਟਰ 'ਚ ਪਾ ਕਰਕੇ। ਤੋ ਉਹਦੇ ਨਾਲ ਇਹ ਕਰ ਸਕਦੇ। ਇੱਕ ਤਾਂ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਹੁੰਦਾ ਹੈ ਔਰ ਇਸੇ ਤਰੀਕੇ ਨਾਲ ਇਹ ਜਿਹੜੀ ਕੋਆਪਰੇਟਿਵ ਸੁਸਾਇਟੀ ਹੁੰਦੀ ਹੈ ਨਾ, ਇਸ ਤਰ੍ਹਾਂ ਸੁਸਾਇਟੀ ਐਕਟ ਦੇ ਵਿੱਚ ਵੀ ਇਹ ਰਜਿਸਟਰ ਹੁੰਦਾ ਹੈ। ਦੋ ਹੀ ਤਰੀਕੇ ਨਾਲ ਹੁੰਦਾ ਹੈ। ਔਰ ਉਹਦੇ ਵਿੱਚ ਫਿਰ ਸਰਕਾਰੀ ਇਮਦਾਦ ਮਿਲਦੀ ਹੈ, ਆਫਿਸ ਚਲਾਉਣ ਦਾ ਖਰਚਾ ਮਿਲਦਾ ਹੈ, ਕੰਪਿਊਟਰ ਵਗੈਰਾ ਇਹ ਆਦਮੀ ਸਾਰਾ ਆਫਿਸ ਦਾ ਖਰਚਾ ਮਿਲਦਾ ਹੈ। ਔਰ ਉਹ ਫਿਰ ਚਲਦੇ ਹੋਏ ਉਹ ਆਪਣਾ ਹਿਸਾਬ ਕਿਤਾਬ ਠੀਕ ਰੱਖਦੇ ਤਾਂ ਫਿਰ ਸਰਕਾਰ ਅੱਗੇ ਫਿਰ ਉਹਦੀ ਮਦਦ ਕਰਦੀ ਹੈ, ਉਹਨੂੰ ਸ਼ੇਅਰ ਆਪਣਾ ਦਿੰਦੀ ਹੈ। ਤੋ ਉਹ ਚਲਾਇਆ ਜਾ ਸਕਦਾ ਹੈ, ਬਹੁਤ ਮੁਸ਼ਕਿਲ ਨਹੀਂ ਹੈ, ਬੜਾ ਸਰਲ ਹੈ। ਇੱਕ ਵਾਰ ਸ਼ੁਰੂ ਕਰ ਦਿਆ ਤਾਂ ਫਿਰ ਉਹ ਕੰਮ ਉਹਦੇ ਨਾਲ ਚੱਲ ਜਾਂਦਾ ਹੈ।
ਮੈਂ ਜੀ ਇੱਕ ਜਿਹੜਾ ਮੁੱਦਾ ਹੈਗਾ ਕਿ ਕਿਸਾਨ ਦੀ ਆਮਦਨ ਵਧਾਓ, ਇਹ ਤੇ ਪ੍ਰਧਾਨ ਮੰਤਰੀ ਵੀ ਕਹਿੰਦੇ ਰਹੇ ਕਿ ਆਮਦਨ ਦੁੱਗਣੀ ਕਰਾਂਗੇ, ਉਹ ਹੁਣ ਦੁੱਗਣੀ ਹੋਏਗੀ ਨਹੀਂ ਹੋਈ ਪਤਾ ਨਹੀਂ, ਉਹ ਵੀ ਇੱਕ ਆਪਣੇ ਆਪ 'ਚ ਮੁੱਦਾ ਹੈਗਾ ਉਹ 'ਚ। ਪਰ ਕਿਸਾਨ ਜਿਹੜਾ ਹੈਗਾ ਆਪਣਾ ਗੁਜ਼ਾਰਾ ਕਰ ਸਕੇ, ਉਹਨੂੰ ਜਿਹਨੂੰ ਕਹਿੰਦੇ ਕਿ ਡਿਗਨੀਫਾਈਡ ਇਨਕਮ, ਇੱਕ ਸਨਮਾਨਯੋਗ ਉਹਨੂੰ ਇੱਕ ਇਨਕਮ ਹੋਣੀ ਚਾਹੀਦੀ ਹੈ ਕਿ ਕਿਸਾਨ ਆਪਣੇ ਬੱਚੇ ਤਾਂ ਪਾਲ ਸਕੇ, ਆਪਣੇ ਬੱਚਿਆਂ ਨੂੰ ਪੜ੍ਹਾਈ ਤਾਂ ਕਰਵਾ ਸਕੇ, ਆਪਣੀਆਂ ਲੋੜਾਂ ਤੱਕ ਪੂਰੀਆਂ ਕਰ ਸਕੇ। ਹੁਣ ਇਹਦੇ ਲਈ ਕੀ ਕੀ ਕਿਵੇਂ ਇਨਕਮ ਦੀ ਗੱਲ, ਤੁਹਾਡੇ ਕੋਲ ਕੀ ਵਿਜ਼ਨ ਹੈਗਾ ਕਿ ਕਿਸਾਨ ਦੀ ਇਨਕਮ ਕਿਵੇਂ ਵਧੇ? ਮਤਲਬ ਇੱਕ ਤਾਂ ਕਿ ਸਰਕਾਰ ਤੋਂ ਮੰਗੀ ਜਾਈਏ, ਇੱਕ ਹੈਗਾ ਕਿ ਆਪਾਂ ਵੀ ਕੁਝ ਉਪਰਾਲਾ ਕੀ ਕਰ ਸਕਦੇ ਹਾਂ, ਉਹਦੇ ਬਾਰੇ ਰਚਨਾਤਮਕ ਕੰਮ ਦੇ ਐਂਗਲ ਨਾਲ ਦੱਸੋ ਕੀ ਕਰੋ।
ਦੇਖੋ, ਖੇਤੀ ਕਿਸਾਨੀ ਦੇ ਵਿੱਚ ਸਭ ਤੋਂ ਜਿਹੜੀ ਜ਼ਰੂਰੀ ਗੱਲ ਹੈ ਨਾ, ਜਿਵੇਂ ਮੰਨ ਲਓ ਪੰਜਾਬ ਹੈ ਤਾਂ ਇੱਥੇ ਕਣਕ ਤੇ ਝੋਨਾ ਇਹਦੇ ਮਗਰ ਲੱਗੇ ਹੋਏ ਸਾਰੇ ਕਿਸਾਨ। ਇਨਕਮ ਇਸ ਤਰੀਕੇ ਨਾਲ ਨਹੀਂ ਵਧੇਗੀ। ਇਨਕਮ ਵਧਾਉਣ ਲਈ ਕਿਸਾਨ ਨੂੰ ਤਿੰਨ ਤਰੀਕੇ ਨਾਲ ਪੈਰਲਲ ਚੱਲਣਾ ਪੈਂਦਾ ਹੈ। ਇੱਕ ਕੰਮ ਹੁੰਦਾ ਹੈ ਪਸ਼ੂ ਪਾਲਨ, ਚਾਹੇ ਉਹ ਬੱਕਰੀ ਪਾਲਣ ਕਰੇ, ਚਾਹੇ ਭੇਡ ਪਾਲਣ ਕਰੇ, ਚਾਹੇ ਗਊ ਪਾਲਣ ਕਰੇ, ਚਾਹੇ ਕੁਝ ਵੀ ਕਰੇ, ਲੇਕਿਨ ਇੱਕ ਪਸ਼ੂ ਪਾਲਣ, ਦੂਜਾ ਹੈ ਬੂਟੇ ਲਗਾਣਾ ਤੇ ਤੀਜਾ ਹੈ ਖੇਤੀ ਕਰਨਾ। ਤਿੰਨੋਂ ਦਾ ਜੋੜ ਹੋਣਾ ਚਾਹੀਦਾ, ਤਿੰਨੋਂ ਤੋਂ ਮਿਲ ਕਰਕੇ ਚਲਾਣਾ ਹੋਏਗਾ। ਜੇ ਆਪਣੇ ਕੋਲ ਪਸ਼ੂ ਪਾਲਣ ਹੋਏਗਾ ਤਾਂ ਖਾਦ ਬਣਾਉਣ ਨੂੰ ਗੋਹਾ ਹੋ ਜਾਏਗਾ, ਗੋਮੂਤਰ ਹੋ ਜਾਏਗਾ, ਉਹਦਾ ਉਪਯੋਗ ਹੋ ਜਾਏਗਾ, ਗਾय ਪਾਲਣ ਕੀਤੀ ਹੈ। ਦੂਜਾ, ਉਹਦੇ ਵਿੱਚ ਬੂਟੇ ਲਗਾਏ ਜਾਣਗੇ ਤਾਂ ਰੈਗੂਲਰ ਫਲ ਮਿਲੇਗਾ। ਜਿਵੇਂ ਅਸੀਂ ਬਾਗਬਾਨੀ ਦਾ ਮਾਡਲ ਬਣਾ ਰਹੇ ਹਾਂ ਕਿ ਹਰ ਮਹੀਨੇ ਹਰ ਰੋਜ਼ ਉਹਨੂੰ ਫਲ ਵੇਚਣ ਨੂੰ ਮਿਲ ਜਾਏ, ਤਾਂ ਉਹ ਆਪਣੇ ਖੇਤ ਦੇ ਵਿੱਚ ਉਹ ਲਗਾ ਕਰਕੇ ਉਹਦਾ ਗੈਪ ਰੱਖੇ 20 ਫੁੱਟ ਦਾ, ਜਿਹਦੇ ਵਿੱਚ ਬਾਕੀ ਖੇਤੀ ਕਰੇ। ਕਣਕ ਵੀ ਪੈਦਾ ਕਰੋ, ਸਬਜ਼ੀ ਵੀ ਲਗਾਓ, ਦਲਹਨ ਵੀ ਪੈਦਾ ਕਰੋ, ਤਿਲਹਨ ਵੀ ਪੈਦਾ ਕਰੋ, ਵਿਚਕਾਰ ਉਹ ਫਲਦਾਰ ਬੂਟੇ ਵੀ ਕਰੋ, ਤਾਂ ਕਿ ਫਲ ਦੀ ਵੀ ਉਹਨੂੰ ਇਨਕਮ ਹੋਏ। ਔਰ ਜਿੱਥੇ ਫਲਦਾਰ ਨਹੀਂ ਹੈ ਤਾਂ ਤੁਸੀਂ ਇਮਾਰਤੀ ਲੱਕੜੀ ਦੇ ਬੂਟੇ ਬਾਰਡਰ ਤੇ ਲਗਾਓ, ਜਿਹਦੇ ਨਾਲ ਉਹਦੀ ਕਮਾਈ ਹੋਏ। तो ये तीनों काम एक साथ ਇਕੱਠੇ ਮਿਲਾ ਕਰਕੇ ਚਲਾਣਾ, ਇਹ ਕਿਸਾਨ ਦੀ ਆਪਣੀ ਆਮਦਨੀ ਵਧਾਉਣ ਦਾ ਇੱਕ ਤਰੀਕਾ ਹੈ। ਦੂਸਰਾ, FPO ਵੀ ਉਹਦਾ ਇੱਕ ਸਾਧਨ ਹੈ ਕਿ ਉਹਨੂੰ ਵੇਚਣ ਦੇ ਲਈ ਠੀਕ ਪਲੇਟਫਾਰਮ ਮਿਲ ਗਿਆ ਤਾਂ ਉਹਦਾ ਜਿਹੜੇ ਪੈਦਾਵਾਰ ਹੋਈ ਹੈ, ਉਹਨੂੰ ਵੈਲਿਊ ਐਡੀਸ਼ਨ ਕਰਕੇ ਉਹ ਵੇਚ ਸਕਦਾ ਹੈ।
ਇਹਦੇ 'ਚ ਨਾ ਮਹਾਰਾਜ ਜੀ, ਜਿਹੜਾ ਇੱਕ ਮੁੱਦਾ ਆਉਂਦਾ ਨਾ ਕਿ ਬਈ ਕਿਸਾਨ ਉਗਾ ਤਾਂ ਲੈਂਦਾ ਹੈ, ਉਹਦਾ ਵਿਕਦਾ ਨਹੀਂ ਹੈ ਜਾਂ ਉਹਨੂੰ ਠੀਕ ਜਿਹੜਾ ਦਾਮ ਚਾਹੀਦਾ ਹੈ, ਓਨਾ ਦਾਮ ਨਹੀਂ ਮਿਲਦਾ। FPO ਇੱਕ ਮਾਧਿਅਮ ਹੋ ਸਕਦਾ ਹੈ, ਇਹ ਅਸੀਂ ਮੰਨਦੇ ਹਾਂ, ਲੇਕਿਨ ਮੈਨੂੰ ਲੱਗਦਾ ਕਿਤੇ ਨਾ ਕਿਤੇ ਇਹ ਦੇਖਣਾ ਪਏਗਾ ਕਿ ਕਿਸਾਨ ਜਿਹੜੇ ਨੇ ਉਹ ਖੁਦ ਅੱਗੇ ਹੋ ਕੇ ਆਪਣਾ ਬਿਜ਼ਨਸ ਖੁਦ ਕਿਵੇਂ ਮੈਨੇਜ ਕਰਨ ਇਹਦੇ ਬਾਰੇ। ਲੇਕਿਨ ਕਿਸਾਨਾਂ ਬਾਰੇ ਮਹਾਰਾਜ ਜੀ ਇੱਕ ਅਕਸਰ ਗੱਲ ਆਉਂਦੀ ਹੈ, ਮੈਨੂੰ ਬਹੁਤ ਕਿਸਾਨ ਕਹਿੰਦੇ ਆ ਕਿ ਯਾਰ ਅਸੀਂ ਤਾਂ ਕਿਸਾਨ ਆ, ਅਸੀਂ ਉਗਾ ਸਕਦੇ ਹਾਂ, ਇਹ ਵੇਚਣ ਵਾਲਾ ਕੰਮ ਅਗਰ ਸਾਨੂੰ ਆਂਦਾ ਹੁੰਦਾ ਤਾਂ ਅਸੀਂ ਬਿਜ਼ਨਸਮੈਨ ਨਾ ਹੁੰਦੇ, ਦੁਕਾਨਦਾਰ ਨਾ ਹੁੰਦੇ। ਤੁਸੀਂ ਉਹਦੇ ਬਾਰੇ ਕੀ ਕਹੋਗੇ, ਕਿਸਾਨ ਕਿਵੇਂ ਕਰੇਗਾ?
ਅੱਜ ਜਿਹੜਾ ਹੈ ਨਾ, ਕਿਸਾਨਾਂ ਦੇ ਬੱਚੇ ਪੜ੍ਹ ਲਿਖ ਕਰਕੇ ਅੱਗੇ ਆ ਗਏ, ਉਹ ਸਾਰੇ ਹਲਬਾਈ ਕਰਨ ਨੂੰ ਤਿਆਰ ਨਹੀਂ। ਤੇ ਉਹਨਾਂ ਬੱਚਿਆਂ ਨੂੰ ਸਾਡੇ ਕੋਲ ਨਮੂਨਾ ਹੈ। ਸਾਡੇ ਜਿਹੜੇ ਅਖਿਲ ਭਾਰਤੀ ਜੈਵਿਕ ਪ੍ਰਮੁੱਖ ਹੈ ਹੁਕਮ ਜੀ ਪਾਟੀਦਾਰ, ਉਹ ਸਾਰਾ ਜੈਵਿਕ ਖੇਤੀ ਹੀ ਕਰਦੇ, ਲੇਕਿਨ ਉਹਨਾਂ ਦੇ ਬੱਚੇ MBA ਕਰਕੇ ਆ ਗਏ, ਇਹ ਇੰਜੀਨੀਅਰਿੰਗ ਕਰਕੇ ਆ ਗਏ, ਤਾਂ ਉਹਨਾਂ ਨੂੰ ਨੌਕਰੀ ਮੰਗਣੀ ਨਹੀਂ ਪਈ। ਉਹਨਾਂ ਨੇ ਆਪਣਾ ਪ੍ਰੋਸੈਸਿੰਗ ਯੂਨਿਟ ਲਗਾਇਆ, ਉਹ ਐਕਸਪੋਰਟ ਕਰ ਰਹੇ, ਉਹ ਦੇਸ਼ ਭਰ ਦੇ ਵਿੱਚ ਵੇਚ ਰਹੇ, ਉਹ ਮਾਰਕੀਟਿੰਗ ਕਰ ਰਹੇ। ਤਾਂ ਹੁਣ ਅਗਲੀ ਪੀੜ੍ਹੀ ਜਿਹੜੀ ਕਿਸਾਨਾਂ ਦੀ ਆ ਰਹੀ ਹੈ, ਉਹਨਾਂ ਨੂੰ ਵੀ ਤਾਂ ਕੰਮ ਚਾਹੀਦਾ, ਉਹਨਾਂ ਨੂੰ ਰੋਜ਼ਗਾਰ ਚਾਹੀਦਾ।
ਤੁਹਾਡਾ ਕਹਿਣਾ ਹੈਗਾ ਜੇ FPO ਬਣਾਉਂਦੇ ਆ ਤਾਂ ਕਿਸਾਨਾਂ ਦੇ ਹੀ ਜਿਹੜੇ ਪੜ੍ਹੇ ਲਿਖੇ ਬੱਚੇ ਨੇ ਉਹਨਾਂ ਨੂੰ ਹੀ ਉੱਥੇ ਦੀ ਜਨਰਲ ਮੈਨੇਜਰ, ਉਹਨਾਂ ਦੇ ਮੈਨੇਜਿੰਗ ਡਾਇਰੈਕਟਰ ਜਾਂ ਫਾਈਨਾਂਸ ਦਾ ਕੰਮ, ਹੋਰ ਜਿਹੜਾ ਮਾਰਕੀਟਿੰਗ ਦਾ ਕੰਮ ਉਹਨਾਂ ਨੂੰ ਦਿੱਤਾ ਜਾਵੇ, ਉਹਨਾਂ ਨੂੰ ਹੀ ਰੋਜ਼ਗਾਰ ਮਿਲੇ ਔਰ ਉਹੀ ਇਹਨਾਂ ਨੂੰ ਸੰਭਾਲਣ। ਮੈਨੂੰ ਲੱਗਦਾ ਕਿ ਮਹਾਰਾਜ ਜੀ ਅੱਜ ਦਾ ਇਹ ਜਿਹੜਾ ਤੁਹਾਡਾ ਆਣਾ ਹੋਇਆ, ਇਹ ਬੜਾ ਠੀਕ ਰਿਹਾ। ਬਸ ਆਖਰੀ ਗੱਲ ਕਵਾਂਗਾ, ਇਹ ਜਿਹੜਾ ਐਨਵਾਇਰਮੈਂਟ ਇੰਨਾ ਗਰਮ ਹੁੰਦਾ ਜਾ ਰਿਹਾ, ਵਾਤਾਵਰਨ ਗੜਬੜ ਹੋਣੀ ਹੈ, ਤੁਸੀਂ ਇਹ ਵਾਤਾਵਰਣ ਦੇ ਮੁੱਦੇ ਤੇ, ਖੇਤੀ ਔਰ ਵਾਤਾਵਰਣ, ਇਹਦੇ ਮੁੱਦੇ ਤੇ ਅਗਰ ਸੰਖੇਪ 'ਚ ਕੀ ਕਹਿਣਾ ਚਾਹੋਗੇ?
ਦੇਖੋ, ਕਿਸਾਨ ਜੇਕਰ ਬੂਟੇ ਲਗਾਏਗਾ, ਚਾਹੇ ਉਹ ਫਲਦਾਰ ਲਗਾਏ, ਚਾਹੇ ਉਹ ਇਮਾਰਤੀ ਲਗਾਏ, ਤੋ ਉਹ ਬੂਟਿਆਂ ਨਾਲ ਇਹ ਵਾਤਾਵਰਣ ਸੁਧਰੇਗਾ। ਤੋ ਹਰ ਇੱਕ ਕਿਸਾਨ ਨੂੰ ਇਹ ਤੈਅ ਕਰਨਾ ਚਾਹੀਦਾ ਕਿ ਮੈਂ ਆਪਣੇ ਖੇਤ ਦੇ ਉੱਪਰ ਕਿਸ ਤਰੀਕੇ ਦੇ ਬੂਟੇ ਕਿੰਨੇ ਲਗਾਣੇ, ਇਹ ਬਹੁਤ ਲਾਜ਼ਮੀ ਹੈ। ਯਾਨੀ ਮੈਂ ਤਿੰਨ ਕੰਮ ਦੱਸੇ ਨਾ ਉਹਨੂੰ, ਉਹਦੇ ਵਿਕਾਸ ਲਈ, ਪਸ਼ੂ ਪਾਲਣ, ਬੂਟੇ ਲਗਾਣੇ ਔਰ ਖੇਤੀ ਕਰਨਾ, ਇਹ ਤਿੰਨੋਂ ਨੂੰ ਜੋੜ ਕਰਕੇ ਚਲਿਆ ਜਾਏਗਾ, ਪਰਿਆਵਰਣ ਵੀ ਉਹਦੇ ਨਾਲ ਹੀ ਸੁਧਰੇਗਾ। ਤੇ ਪਾਣੀ ਜਿਹੜਾ ਹੈ ਨਾ, ਲੋੜ ਦੇ ਮੁਤਾਬਿਕ ਇਸਤੇਮਾਲ ਕੀਤਾ ਜਾਏ, ਫਲੱਡ ਇਰੀਗੇਸ਼ਨ ਅਲਾਉਡ ਨਹੀਂ ਕਰਨਾ ਚਾਹੀਦਾ। ਜਿਵੇਂ ਝੋਨੇ ਦੇ ਪਾਣੀ ਭਰਦੇ ਆ, ਕਿੰਨਾ ਮਹਿੰਗਾ ਪਾਣੀ ਹੁੰਦਾ ਹੈ, ਇੱਕ ਬੋਤਲ ਲੈ ਕੇ ਆਈਦਾ 20 ਰੁਪਏ ਦੀ।
ਸਹੀ, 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 ਸਹੀ। ਸੋ ਮੈਨੂੰ ਲੱਗਦਾ ਕਿ ਬਈ ਅਸੀਂ ਆਖਿਰ ਚ ਇਹ ਕਹਾਂਗੇ, ਇਹ ਜਿਹੜਾ ਰਚਨਾਤਮਕ ਕੰਮ ਹੈ, ਇਹ ਵੀ ਇੱਕ ਕਿਸਾਨ ਅੰਦੋਲਨ ਦਾ ਹਿੱਸਾ ਹੈਗਾ, ਇਹ ਵੀ ਇੱਕ ਪੱਖ ਹੈਗਾ, ਕਿਉਂਕਿ ਇਹਦੇ ਨਾਲ ਕਿਸਾਨ ਜਿਹੜੇ ਨੇ, ਸਰਕਾਰ ਨਾਲ ਜਿੱਥੇ ਲੜਨਾ ਬਿਲਕੁਲ ਲੜੀਏ, ਧਰਨਾ ਦੇਣਾ ਧਰਨਾ ਦਈਏ, ਜੋ ਸੰਘਰਸ਼ ਕਰਨਾ ਸੰਘਰਸ਼ ਕਰੀਏ, ਲੇਕਿਨ ਰਚਨਾਤਮਕ ਹੱਲ ਖੜ੍ਹੇ ਕਰਨੇ, ਰਚਨਾਤਮਕ ਬਦਲ ਖੜ੍ਹੇ ਕਰਨੇ, ਉਹ ਵੀ ਕੰਮਾਂ ਚੋਂ ਕੰਮ ਹੈ। ਕਿਸ ਤਰ੍ਹਾਂ ਦੀ ਇਹ ਚਰਚਾ ਰਹੀ ਸਾਡੀ ਕ੍ਰਿਸ਼ਨ ਮੁਰਾਰੀ ਜੀ ਨਾਲ, ਜਰਾ ਦੱਸਿਆ ਜੇ, ਔਰ ਉਮੀਦ ਹੈ ਕਿ ਬਾਕੀ ਕਿਸਾਨ ਜਥੇਬੰਦੀਆਂ ਦੇ ਲੋਕਾਂ ਦੇ ਨਾਲ ਵੀ ਅਸੀਂ ਐਵੇਂ ਦੀ ਵਾਰਤਾਲਾਪ ਕਰ ਸਕਾਂਗੇ। ਧੰਨਵਾਦ।